ਪਹਿਲਾਂ ਤਾਂ ਬਹੁਤ-ਬਹੁਤ ਮੁਬਾਰਕਾਂ ਸਾਰੇ ਐਮਸੀ ਸਹਿਬਾਨ ਨੇ ਅੱਜ ਸੌਂ ਚੱਕੀ ਹੈ ਜੀ 11 ਦੇ 11 ਐਮਸੀ ਜਿਹੜੇ ਨਗਰ ਪੰਚਾਇਤ ਪਾਸੋਂ ਦੇ ਨਵੇਂ ਚੁਣੇ ਗਏ ਇਹਨਾਂ ਨੂੰ ਬਹੁਤ-ਬਹੁਤ ਮੁਬਾਰਕਬਾਦ ਹੈ ਔਰ ਅੱਜ ਸਰਬਸੰਮਤੀ ਦੇ ਨਾਲ ਨਗਰ ਪੰਚਾਇਤ ਪਾਸੋਂ ਦੇ ਪ੍ਰਧਾਨ ਦੀ ਚੋਣ ਹੋਈ ਹੈ ਮਦੂ ਬਾਲਾ ਜੀ ਜਿਹੜੇ ਨੇ ਪ੍ਰੈਜ਼ੀਡੈਂਟ ਚੁਣੇ ਕਹਿੰਦੇ ਸਰਬਸੰਮਤੀ ਨਾਲ ਸਾਰਿਆਂ ਨੇ ਆਖੜੇ ਕਰਕੇ ਉਹਨਾਂ ਦੀ ਸਹਿਮਤੀ ਪ੍ਰਗਟ ਕੀਤੀ ਹੈ 11 ਦੇ 11 ਐਮਸੀ ਸਹਿਬਾਨ ਨੇ ਤੇ ਸੀਨੀਅਰ ਮੀਤ ਪ੍ਰਧਾਨ ਜਿਹੜੇ ਨੇ ਉਰਪਿੰਦਰ ਸਿੰਘ ਜੀ ਉਹਨਾਂ ਨੂੰ ਸਰਬਸੰਮਤੀ ਦੇ ਨਾਲ ਸਾਰਿਆਂ ਨੇ ਚੁਣਿਆ ਗਿਆ ਔਰ ਅ ਮੀਤ ਪ੍ਰਧਾਨ ਜਿਹੜੇ ਨੇ ਜੀ ਬੀਬੀ ਬਲਜਿੰਦਰ ਕੌਰ ਇਹਨਾਂ ਨੂੰ ਸਰਪੰਚ ਕਿੰਨਾ ਸਾਰੇ ਵਿੱਚ ਚੁਣਿਆ ਗਿਆ ਤੇ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ ਬਹੁਤ ਅੱਛੀ ਟੀਮ ਅੱਛੀ ਕੋਸ਼ਿਸ਼ ਕੀਤੀ ਹੈ ਬੈਲੈਂਸ ਕਰਕੇ ਕਿ ਨਗਰ ਪੰਚਾਇਤ ਦਾ ਹਾਸੋਂ ਦੇ ਬਹੁਤ ਸਾਰੇ ਕੰਮ ਨੇ ਚਾਹੇ ਬਾਜ਼ਾਰ ਦਾ ਮਸਲਾ ਹੈ ਚਾਹੇ ਡਿਵੈਲਪਮੈਂਟ ਦਾ ਮਸਲਾ ਸਾਰੇ ਜਿਹੜੇ ਮਸਲੇ ਨੇ ਉਹ ਅਸੀਂ ਬਹੁਤ ਅੱਛੇ ਤਰੀਕੇ ਨਾਲ ਸਾਰੀ ਟੀਮ ਜਿਹੜੀ ਹੈ ਇਕੱਠੇ ਹੋ ਕੇ ਜਿੰਨੇ ਸਾਡੇ ਐਮਸੀ ਸਾਹਿਬਾਨ ਨੇ ਦੋ ਬੀਜੇਪੀ ਦੇ ਨੇ ਇਕ ਕਾਲੀ ਦਲ ਦੇ ਨੇ ਉਹਨਾਂ ਨੇ ਵੀ ਨਾਲ ਸਾਡੇ ਸਮਰਥਨ ਕੀਤਾ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜੀ ਸਾਡੇ ਜਿਹੜੇ ਇੰਡੀਪ ਸਾਡੇ ਐਮਸੀ ਸਹਿਬਾਨ ਜੁਕੇ ਸੀ ਆਲਰੇਡੀ ਆਵਾਂ ਦੀ ਪਾਰਟੀ ਜੁਆਇਨ ਕਰ ਗਏ ਨੇ ਅਰਸ਼ਦ ਜੀ ਜੋਗਾ ਜੀ ਔਰ ਮੈਡਮ ਨਿਰਮਲਾ ਜੀ ਸੂਦ ਮੈਡਮ ਉਹ ਜੁਆਇਨ ਕਰ ਗਏ ਸੀ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ ਸਾਰੇ ਜਿਹੜੇ ਸਹਿਯੋਗ ਕਰ ਰਹੇ ਨੇ ਔਰ ਪਾਸੋਂ ਸ਼ਹਿਰ ਦੇ ਇੱਕ ਇੱਕ ਨਿਵਾਸੀ ਜਿਨ੍ਹਾਂ ਨੇ ਵੋਟ ਪਾ ਕੇ ਸਾਰੇ ਐਮਸੀ ਸਹਿਬਾਨ ਜਿਹੜੀ ਕ੍ਰੀਮ ਚੁਣੀ ਆ ਬਹੁਤ ਅੱਛੀ ਟੀਮ ਚੁਣੀ ਆ ਤੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ ਔਰ ਮੈਂ ਵਿਸ਼ਵਾਸਦਾ ਹਾਂ ਪਾਸੋਂ ਦੇ ਸਾਰੇ ਨਿਵਾਸੀਆਂ ਨੂੰ ਕਿ ਸਾਡੀ ਜਿਹੜੀ ਟੀਮ ਹੈ ਇਮਾਨਦਾਰੀ ਨਾਲ ਅੱਛੇ ਤਰੀਕੇ ਨਾਲ ਜਿੰਨੇ ਵੀ ਮਸਲੇ ਨੇ ਪਾਸੋਂ ਦੇ ਚਾਹੇ ਉਹ ਬਾਜ਼ਾਰ ਦਾ ਮਸਲਾ ਚਾਹੇ ਉਹ ਡਿਵੈਲਪਮੈਂਟ ਦੇ ਮਸਲੇ ਨੇ ਸਾਰੇ ਬਹੁਤ ਅੱਛੇ ਤਰੀਕੇ ਨਾਲ ਸਾਰਿਆਂ ਨੂੰ ਹੱਲ ਕਰੇਗੀ ਔਰ ਸਭ ਨੂੰ ਨਾਲ ਲੈ ਕੇ ਚੱਲੇਗੀ। ਸਪੈਸ਼ਲੀਆਂ ਸਮਿਆਂ ਦੇ ਵਿੱਚ ਅਕਾਲੀ ਦਲ ਨੇ ਵੀ ਪ੍ਰਧਾਨ ਬਣਾਏ ਨੇ ਜੀ, ਕਾਂਗਰਸ ਨੇ ਵੀ ਬਣਾਏ ਨੇ। ਔਰ ਅਸੀਂ ਪਹਿਲੀ ਵਾਰੀ ਸਾਡੀ ਜਿਵੇਂ ਇਲੈਕਸ਼ਨ ਹੋਈ ਆ ਆਮਾ ਦੀ ਪਾਰਟੀ ਟੂਨ ਸ਼ਾਂਤ ਜਿੱਤੇ ਕੇ ਐਨਸੀ ਸਹਿਬਾਨ ਬਣੇ ਨੇ ਔਰ ਹੁਣ ਸਾਰੀ ਨਾਲ ਨੇ। ਤੇ ਮੇਰਾ ਹੀ ਮਕਸਦ ਹੈ ਜੀ ਦੇਖੋ ਇਹ ਗੱਲ ਅਕਸਰ ਚਰਚਾ ਚ ਹੁੰਦੀ ਹੈ ਜਦੋਂ ਪ੍ਰਧਾਨ ਬਣਾਈਦਾ ਹੈ ਜੀ ਬੜੀਆਂ ਆਫਰਾਂ ਹੁੰਦੀਆਂ ਜੀ ਤੁਸੀਂ ਪੈਸੇ ਲੈ ਲਓ ਆਹ ਕਰ ਲਓ ਆਹ ਕਰ ਲਓ ਚੀਜ਼ਾਂ ਤੋਂ ਅਸੀਂ ਬਹੁਤ ਕੋਹਾਂ ਦੂਰ ਆ ਜੀ ਕਿਉਂਕਿ ਮੇਰਾ ਮਕਸਦ ਉਹ ਨਹੀਂ ਹੈ ਮੇਰਾ ਮਕਸਦ ਹੈ ਕਿ ਜਿੰਨੂੰ ਵੀ ਸੇਵਾ ਮਿਲੀ ਉਹ ਸੇਵਾ ਦੇ ਤੌਰ ਤੇ ਕਰੋ ਮੈਂ ਬਤੌਰੇ ਐਮਐਲਏ ਸੇਵਾ ਕਰ ਰਿਹਾ ਜੀ ਅਸੀਂ ਵੀ ਆਪਣੀ ਕੋਸ਼ਿਸ਼ ਕਰੀ ਦੀ ਹੈ ਮੈਂ ਆਪਣੀ ਸੈਲੀ ਤੱਕ ਵੀ ਜਿਹੜੀ ਹੈ ਉਹ ਗਰੀਬ ਬੱਚਿਆਂ ਦੀ ਐਜੂਕੇਸ਼ਨ ਤੇ ਖਰਚ ਕਰਦੇ ਹਾਂ ਜਿੰਨਾ ਵੀ ਕੋਸ਼ਿਸ਼ ਕਰਦੇ ਹਾਂ ਅੱਛਾ ਕਰਨ ਦੀ ਔਰ ਜਿੰਨੀ ਸਾਰੀ ਟੀਮ ਹੈ ਇਨ ਰੋਲ ਜਿਹੜੀ ਆ ਇਹ ਸੇਵਾਦਾਰ ਦੇ ਤੌਰ ਤੇ ਸਾਰੇ ਕੰਮ ਕਰੇਗੀ ਮੈਂ ਇਹ ਗੱਲ ਦਾ ਵਿਸ਼ਵਾਸ ਰੱਖਦਾ ਪਹਿਲਾਂ ਜਿਹੜੇ ਮੇਰੇ ਕਾਫੀ ਟਾਈਮ ਲਾਏ ਜਿਹੜੇ ਪ੍ਰਧਾਨ ਜੀ ਨੇ ਆਏ 2 ਮਿੰਟ ਦੰਦੇ ਨਹੀਂ ਦੇਖੋ ਬੱਲੀ ਗੱਲ ਤਾਂ ਮੈਂ ਸਾਰੇ ਭਾਜਪੀ ਦੇ ਜਿਹੜੇ ਦੋ ਕੌਂਸਲਰ ਨੇ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਅਕਾਲੀ ਦਲ ਦੇ ਸਾਡੇ ਲਾਲਕਾ ਸਾਹਿਬ ਪਹਿਲਾਂ ਵੀ ਨਾਲ ਸੀ ਹੁਣ ਵੀ ਨਾਲ ਨੇ ਜੀ ਇਹਨਾਂ ਦਾ ਬਹੁਤ-ਬਹੁਤ ਧੰਨਵਾਦ ਜਿਹੜੇ ਸਾਡੇ ਤਿੰਨ ਇੰਡੀਪੈਂਡੈਂਟ ਸਾਡੇ ਆਵਾ ਦੀ ਪਾਰਟੀ ਸ਼ਾਮਲ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਜਿਹੜੇ ਪੰਜ ਸਾਡੇ ਆਪਣੇ ਸੀ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਕਿ ਕਿਸ ਕਿਉਂਕਿ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਤੇ ਪ੍ਰੈਜ਼ੀਡੈਂਟ ਹਰ ਇੱਕ ਸਾਲ ਚੇਂਜ ਹੋਣੇ ਦੀ ਮੌਕਾ ਸਭ ਨੂੰ ਮਿਲ ਜਾਣਾ ਤੇ ਉਹਦੇ ਵੀ ਸਭ ਦੀ ਬਾਰੀ ਆ ਜਾਣੀ ਹੈ ਪ੍ਰੈਜ਼ੀਡੈਂਟ ਦੇ ਵਿੱਚ ਵੀ ਅ ਅੱਛਾ ਕੰਮ ਕਰੋਗੇ ਤਾਂ ਤੁਹਾਡੇ ਲਈ ਮੌਕਾ ਜੇ ਅੱਛਾ ਕੰਮ ਨਹੀਂ ਕਰੋਗੇ ਤਾਂ ਫਿਰ ਉਹ ਕਦੇ ਵੀ ਜਿਹੜਾ ਜਿ ਬਦਲਿਆ ਜਾ ਸਕਦਾ ਇਸ ਤੋਂ ਦੇਖਦੇ ਨੂੰ ਜੋ ਪਹਿਲੀ ਵਾਰ ਕੋਈ ਪ੍ਰਧਾਨ ਹਾਂਜੀ ਬਹੁਤ ਵਧੀਆ ਲੱਗ ਰਿਹਾ ਹੈ ਕਿ ਮਾਨ ਜੀ ਦੀ ਕੋ ਫਾਸਟ ਕਰਨ ਵਾਲੀ ਆ ਕਿ ਉਹਨਾਂ ਨਾਲ ਸੰਮੋਹਤਾ ਦੇ ਤੇ ਅਸੀਂ ਦੋਨਾ ਚੇਵਾਂ ਦਿੱਤੀ ਅਸੀਂ ਫੈਸਲਾ ਲਵਾਵਾਂਗੇ ਇਹਦੇ ਹਰ ਕਿਸਮ ਦੇ ਨਾਲ ਉਹ ਹਰ ਕਿਸਮ ਤੋਂ ਲਾਵਾ ਜਿਹੜਾ ਵੀ ਕਿਹੜੇ ਕੰਮ ਹੋਣ ਵਾਲੇ ਨੇ ਸਕੂਲ ਆਵੇ ਸਰਕਾਰੀ ਹਸਪਤਾਲਾਂ ਸਰਕਾਰੀ ਕਲੀਆਂ ਦੇ ਜੋ ਵੀ ਕੰਮ ਹੋਣਗੇ ਅਸੀਂ ਪੂਰੀ ਜੀ ਮੁੰਬੜੀ ਕਰਾ ਬਹੁਤ ਵਧੀਆ ਜੀ ਮਾਨ ਸਾਹਮਣੇ ਸਾਨੂੰ ਦਿੱਤੀ ਆ ਇਹਦੇ ਕੰਮ ਨੂੰ ਨਾਲ ਜਿਹੜੀ ਕਰ ਦਿੱਤਾ ਬਾਜ਼ਾਰ ਦੇ ਕੰਮ ਜੀ ਸੇਵਰੇਜ ਵਗੈਰਾ ਦੇ ਕੰਮ ਸਾਰੇ ਕਰਨੇ ਵੀ ਜਦੋਂ ਕੋਈ ਆਗਰ ਕੰਮ ਨੂੰ ਮਦਦ ਹੋਵੇ ਸਾਰੇ ਬਹੁਤ ਜ਼ਿਆਦਾ